ਪ੍ਰਧਾਨ ਜੀ, ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਨਾਲੋਂ ਪਹਿਲਾਂ ਤਾਂ ਜਿਹੜੇ ਸਾਡੇ ਭਰਾ, ਬੱਚੇ ਸਾਡੇ ਉੱਥੇ ਸ਼ਹੀਦੀ ਪਾ ਕੇ ਗਏ ਹੈ, ਮੈਂ ਤਾਂ ਸ਼ਹੀਦੀ ਕਹੂੰਗਾ, ਜਿਨ੍ਹਾਂ ਨੇ ਦੇਸ਼ ਦੀ ਅਖੰਡਤਾ ਵਾਸਤੇ, ਏਕਤਾ ਅਖੰਡਤਾ ਵਾਸਤੇ ਸ਼ਹੀਦੀ ਦਿੱਤੀ ਹੈ, ਬੜਾ ਮਾੜਾ ਹੋਇਆ। ਮੈਂ ਉਹਨਾਂ ਨਾਲ ਦੁੱਖ ਪ੍ਰਤੀਤ ਕਰਦਾ, ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹੋ ਜਿਹਾ ਮਾੜਾ ਜੋ ਦੁੱਖ ਆਇਆ, ਜਿਹੜਾ ਨਹੀਂ ਭੁੱਲਿਆ ਜਾ ਸਕਦਾ ਸਾਰੀ ਉਮਰ, ਉਹਨੂੰ ਸਹਿਣ ਦੀ ਹਿੰਮਤ, ਬਲ ਬਖਸ਼ੇ। ਸੋ ਮੈਂ ਇਹਦੇ ਨਾਲ ਨਾਲ ਇਹ ਵੀ ਕਹਿਣਾ ਚਾਹੁੰਦਾ, ਚਾਹੇ ਪਾਕਿਸਤਾਨ ਨੇ ਕਰਾਇਆ, ਚਾਹੇ ਕਿਸੇ ਨੇ ਵੀ ਕਰਾਇਆ, ਇਹ ਸੈਂਟਰ ਸਰਕਾਰ ਨੂੰ ਇਹਦਾ ਹੱਲ ਕੋਈ ਨਾ ਕੋਈ ਕੱਢਣਾ ਚਾਹੀਦਾ। ਸੈਂਟਰ ਸਰਕਾਰ ਦਾ ਫਰਜ਼ ਬਣਦਾ ਹਿਫਾਜ਼ਤ ਕਰਨਾ, ਮਿਲਟਰੀ ਫੋਰਸ ਨੂੰ ਹੋਰ ਤਕੜਾ ਕਰੇ। ਸੋ ਮੈਂ ਇਹ ਕਾਂਗਰਸੀ ਹੋਣ ਦੇ ਨਾਤੇ, ਹਲਕਾ ਖਰੜ ਦਾ ਇੰਚਾਰਜ ਹੋਣ ਦੇ ਨਾਤੇ, ਅਸੀਂ ਸਭ ਇਸ ਦੇ ਲਈ ਦੇਸ਼ ਦੇ ਨਾਲ ਹੈ, ਦੇਸ਼ ਦੀ ਸਰਕਾਰ ਦੇ ਨਾਲ ਹੈ। ਸਾਡੇ ਰਾਹੁਲ ਜੀ ਨੇ ਵੀ ਕਿਹਾ ਕਿ ਸਾਡੀ ਪਾਰਟੀ ਸਾਰੀ ਇੱਕ ਮੁੱਠ ਹੈ। ਸੋ ਸਾਰੀ ਪਾਰਟੀ, ਜਦੋਂ ਰਾਹੁਲ ਜੀ ਆਪੋਜੀਸ਼ਨ ਲੀਡਰ ਹੈ, ਉਹਨਾਂ ਨੇ ਆਪ ਜਾ ਕੇ ਅਮਿਤ ਸ਼ਾਹ ਨਾਲ ਫੋਨ ਤੇ ਗੱਲ ਕੀਤੀ, ਕਿਹਾ ਉਹਨਾਂ ਨੂੰ। ਸੋ ਅਸੀਂ ਤਾਂ ਨਾਲ, ਦੇਸ਼ ਦਾ ਪਹਿਲਾਂ, ਸਭ ਨਾਲੋਂ ਪਹਿਲਾਂ ਦੇਸ਼ ਹੈ, ਪਾਰਟੀਆਂ ਦੀ ਵਾਲੀ ਗੱਲ ਬਾਅਦ 'ਚ।
ਪ੍ਰਧਾਨ ਜੀ, ਇਹਦੇ ਪਰ ਕਿਆ ਹੋਣਾ ਚਾਹੀਦਾ ਹੈ?
ਜੋ ਵੀ ਵੱਧ ਤੋਂ ਵੱਧ ਵਧੀਆ ਢੰਗ ਨਾਲ ਬਚਾਓ ਵਾਲੀ ਗੱਲ, ਪਾਕਿਸਤਾਨ ਨਾਲ ਗੱਲ ਕਰਨ, ਅਮਰੀਕਾ ਨਾਲ ਗੱਲ ਕਰਨੀ, ਅਮਰੀਕਾ ਨਾਲ ਕਰਨ। ਇਹ ਪਤਾ ਨਹੀਂ ਕਿਉਂ ਹੋਇਆ, ਜਦੋਂ ਪਹਿਲਾਂ ਅਮਰੀਕਾ ਦੇ ਪ੍ਰੈਜ਼ੀਡੈਂਟ ਆਏ ਸੀ ਅੱਜ ਤੋਂ 20-22 ਸਾਲ ਪਹਿਲਾਂ, ਉਦੋਂ 2002 'ਚ, ਉਸ ਵਕਤ ਵੀ ਆਹੀ ਕੁਛ ਹੋਇਆ ਸੀ। ਤੇ ਹੁਣ ਉਪ ਰਾਸ਼ਟਰਪਤੀ ਉਹਨਾਂ ਦੇ ਆਏ ਆ, ਹੁਣ ਵੀ ਇਹੀ ਕੁਛ ਹੋਇਆ। ਸੋ ਉਹਨਾਂ ਕੋਲ ਚੱਕਣੀ ਚਾਹੀਦੀ ਹੈ, ਗੱਲ ਚੱਕਣੀ ਚਾਹੀਦੀ ਹੈ। ਪਾਕਿਸਤਾਨ ਦਾ ਪਤਾ ਵੀ ਮਿਲੀਟੈਂਸੀ ਪੈਦਾ ਕਰਦਾ, ਨਸ਼ੇ ਦਿੰਦਾ, ਨਸ਼ੇ ਸਪਲਾਈ ਕਰਦਾ। ਇਹਦੇ ਤੇ ਰੋਕਥਾਮ ਤਾਂ ਸੈਂਟਰ ਸਰਕਾਰ, ਜਿਹਦੇ ਕੋਲ ਸਾਰਾ ਕੁਛ ਹੈ, ਉਹਨਾਂ ਨੂੰ ਕਰਨੀ ਚਾਹੀਦੀ ਹੈ, ਬੜੇ ਤਕੜੇ ਹੋ ਕੇ ਕਰਨੀ ਚਾਹੀਦੀ ਹੈ। ਸਾਡੀ ਜਿੱਥੇ ਲੋੜ ਆ, ਸਾਡੀ ਪਾਰਟੀ ਜਿੱਥੇ ਲੋੜ ਆ, ਪਾਰਟੀ ਨਾਲ ਹੈ। ਸਾਨੂੰ ਦੇਸ਼ ਪਹਿਲਾਂ ਹੈ। ਸੋ ਦੇਸ਼ ਦੇ ਨਾਲ ਪਾਰਟੀ ਸਾਡੀ ਖੜ੍ਹੀ ਹੈ। ਪ੍ਰਧਾਨ ਮੰਤਰੀ ਜੀ ਨੂੰ ਵੀ ਇਹੀ ਕਹੀ ਹੈ ਸਾਡੇ ਰਾਹੁਲ ਜੀ ਨੇ, ਜੋ ਸਾਡੇ ਪਾਰਟੀ ਦੇ ਹੈੱਡ ਨੇ, ਖੜਗੇ ਸਾਹਿਬ ਪ੍ਰਧਾਨ ਨੇ, ਉਹਨਾਂ ਨੇ ਵੀ ਆਹੀ ਕੁਛ ਕਿਹਾ।